ਤੇਜ਼ ਰਫ਼ਤਾਰੀ ਨੇ ਇੱਕ ਵਾਰ ਫਿਰ ਤੋਂ ਜਿਹੜੀ ਬਹੁਤੇ ਲੋਕਾਂ ਨੂੰ ਪਰੇਸ਼ਾਨ ਕਰ ਦਿੱਤਾ ਹੈ। ਤੇਜ਼ ਰਫ਼ਤਾਰ ਨੇ ਮਹਿਲਾਵਾਂ ਨੂੰ ਟੱਕਰ ਮਾਰੀ, ਫਿਰ ਖੜੀ ਹੋਈ ਮਰੂਤੀ ਕਾਰ ਦੇ ਨਾਲ ਜਾ ਟਕਰਾਈ, ਜਿਸ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ ਹੈ। ਦੋ ਮਹਿਲਾਵਾਂ ਸਮੇਤ ਇੱਕ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੈ, ਜਿਹੜਾ ਇਸ ਘਟਨਾ ਤੋਂ ਬਾਅਦ ਦੱਸਿਆ ਜਾ ਰਿਹਾ। ਦੱਸ ਦਈਏ ਕਿ ਦੀਨਾਨਗਰ ਨੈਸ਼ਨਲ ਹਾਈਵੇ ਤੇ ਦੀਨਾਨਗਰ ਥਾਣੇ ਤੋਂ ਕੁਝ ਹੀ ਦੂਰੀ ਤੇ ਕਰੇਟਾ ਕਾਰ ਸਵਾਰ ਨੌਜਵਾਨਾਂ ਨੇ ਪਹਿਲਾਂ ਸੜਕ ਤੇ ਚੱਲ ਰਹੀਆਂ ਦੋ ਮਹਿਲਾਵਾਂ ਨੂੰ ਫੜ ਲਿਆ। ਉਸ ਤੋਂ ਬਾਅਦ ਇੱਕ ਨਿੱਜੀ ਕਾਲਜ ਦੇ ਕੋਲ ਖੜੀ ਮਰੂਤੀ ਕਾਰ ਨੂੰ ਵੀ ਖੋਹਣ ਦੀ ਖਬਰ ਹੈ ਜਿਹੜੀ ਸਾਹਮਣੇ ਆਈ ਹੈ। ਇਸ ਮੌਕੇ ਤੇ ਗੱਲ ਕਰਦੇ ਹੋਏ ਥਾਣੇਦਾਰ ਦੀਨਾਨਗਰ ਮਨਦੀਪ ਨੇ ਦੱਸਿਆ ਕਿ ਕਰੇਟਾ ਕਾਰ ਦੇ ਵਿੱਚ ਸਵਾਰ ਨੌਜਵਾਨਾਂ ਨੇ ਪਹਿਲਾਂ ਸੜਕ ਕਿਨਾਰੇ ਜਾ ਰਹੀਆਂ ਦੋ ਮਹਿਲਾਵਾਂ ਨੂੰ ਗੰਭੀਰ ਰੂਪ ਨਾਲ ਜ਼ਖਮੀ ਕਰ ਦਿੱਤਾ, ਬਾਅਦ ਵਿੱਚ ਖੜੀ ਹੋਈ ਮਰੂਤੀ ਕਾਰ ਦੇ ਵਿੱਚ ਟੱਕਰ ਮਾਰ ਦਿੱਤੀ। ਕਾਰ ਵਿੱਚ ਇੱਕ ਮਹਿਲਾ ਅਤੇ ਇੱਕ ਨੌਜਵਾਨ ਬੈਠੇ ਕਿਸੇ ਦਾ ਇੰਤਜ਼ਾਰ ਕਰ ਰਹੇ ਸਨ। ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਮਰੂਤੀ ਕਾਰ ਦੇ ਅੱਗੇ ਦੇ ਪਰਖੱਚੇ ਉੱਡ ਗਏ ਅਤੇ ਕਰੇਟਾ ਗੱਡੀ ਦਾ ਜਿਹੜਾ ਏਅਰ ਬੈਗ ਖੁੱਲਣ ਦੇ ਕਾਰਨ ਕਾਰ ਦੇ ਵਿੱਚ ਸਵਾਰ ਨੌਜਵਾਨ ਬਾਲ-ਬਾਲ ਬਚ ਗਿਆ। ਮਰੂਤੀ ਕਾਰ ਦੇ ਵਿੱਚ ਸਵਾਰ ਇੱਕ ਨੌਜਵਾਨ, ਜੋ ਕਿ ਸੈਨਾ ਦਾ ਜਵਾਨ ਹੈ, ਇਲਾਜ ਦੇ ਲਈ ਪਠਾਨਕੋਟ ਦੇ ਸੈਨਿਕ ਹਸਪਤਾਲ ਹੈ ਜਿਹੜਾ ਉਸ ਨੂੰ ਭੇਜਿਆ ਗਿਆ ਹੈ। ਜਾਣਕਾਰੀ ਦੇ ਮੁਤਾਬਿਕ ਇਹ ਗੱਲ ਸਾਹਮਣੇ ਆਈ ਹੈ ਕਿ ਮਰੂਤੀ ਕਾਰ ਦੇ ਵਿੱਚ ਸਵਾਰ ਇੱਕ ਮਹਿਲਾ ਦੀ ਜੀਭ ਅੱਧੀ ਕੱਟ ਗਈ ਸੀ। ਮ੍ਰਿਤਕ ਮਹਿਲਾ ਦਾ ਨਾਮ ਕਿਰਨ ਦੱਸਿਆ ਜਾ ਰਿਹਾ ਹੈ। ਇਹ ਮਹਿਲਾ ਨੇਪਾਲ ਦੀ ਰਹਿਣ ਵਾਲੀ ਹੈ ਤੇ ਦੀਨਾਨਗਰ ਵਿੱਚ ਇੱਕ ਨਰਸਰੀ ਦੇ ਵਿੱਚ ਕੰਮ ਕਰਦੀ ਸੀ।
ਇੱਕ ਕਰੇਟਾ ਗੱਡੀ ਸੀਗੀ ਜਿਹਨੂੰ ਨੌਜਵਾਨ ਚਲਾ ਰਹੇ ਸੀਗੇ ਤੇ ਇਸ ਗੱਡੀ ਨੇ ਪਹਿਲਾਂ ਦੋ ਲੜਕੀਆਂ ਜਿਹੜੀਆਂ ਕਹਿੰਦੇ ਥਾਣੇ ਦੇ ਸਾਹਮਣੇ ਜੋ ਪੈਦਲ ਜਾ ਰਹੀਆਂ ਸੀ, ਉਹਨਾਂ ਨੂੰ ਹਿੱਟ ਕੀਤਾ। ਬਾਅਦ ਵਿੱਚ ਇਸੇ ਗੱਡੀ ਨੇ ਐਸਐਸਐਮ ਕਾਲਜ ਦੀਨਾਨਗਰ ਦੇ ਸਾਹਮਣੇ ਜੋ ਬੈਰੀਕੇਡਸ ਲੱਗੇ ਸੀਗੇ, ਉੱਥੇ ਇੱਕ ਗੱਡੀ ਸੀ 800 ਮਾਰੂਤੀ, ਉਹਨੂੰ ਹਿੱਟ ਕੀਤਾ। ਇਸ ਤਰ੍ਹਾਂ ਟੋਟਲ ਚਾਰ ਜਿਹੜੇ ਬੰਦੇ ਇਸ ਗੱਡੀ ਦੇ ਜਿਹੜਾ ਚਾਲਕ ਦੁਆਰਾ ਰੈਸ਼ ਡਰਾਈਵਿੰਗ ਕਰਦੇ ਹੋਏ ਇੰਜਰ ਕੀਤੇ ਗਏ ਸੀ ਤੇ ਜੋ ਚਾਰਾਂ ਜਿਹੜੇ ਇੰਜਰਡ ਵਿਅਕਤੀ ਨੇ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਤੇ ਜਿਹੜੇ ਮੌਕੇ ਤੇ ਦੋ ਲੜਕੀਆਂ ਨੂੰ ਕਾਬੂ ਕੀਤਾ ਤੇ ਜੋ ਇਹਦੇ ਪਰਿਜਨ ਨੇ ਇੰਜਰਡ ਬੰਦਿਆਂ ਦੇ, ਉਹਦੇ ਸਟੇਟਮੈਂਟ ਰਿਕਾਰਡ ਕੀਤੀਆਂ ਜਾ ਰਹੀਆਂ ਨੇ ਤੇ ਮੁਤਾਬਕ ਸਟੇਟਮੈਂਟ ਤੇ ਜੋ ਇਹਦੀ ਇੰਜਰੀਜ਼ ਨੇ, ਉਸ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।